ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ punjabi khidki 'ਤੇ ਸਵਾਗਤ ਹੈ। ਅੱਜ ਆਪਣੀ ਕਹਾਣੀ ਆ ਜੀ ਸਮੇਂ ਦੀ ਕਦਰ। ਜੋ ਇਨਸਾਨ ਸਮੇਂ ਦੀ ਕਦਰ ਨਹੀਂ ਕਰਦਾ, ਸਮਾਂ ਉਸ ਲਈ ਕਦੇ ਨਹੀਂ ਰੁਕਦਾ। ਸਾਰੇ ਕੰਮ ਸਮੇਂ ਸਿਰ ਕਰਨੇ ਚਾਹੀਦੇ ਹਨ। ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਜੋ ਇਨਸਾਨ ਸਮੇਂ ਦੀ ਕਦਰ ਨਹੀਂ ਕਰਦਾ, ਉਸ ਦਾ ਕੀ ਹਾਲ ਹੁੰਦਾ। ਆਓ ਪੜ੍ਹਦੇ ਹਾਂ ਪੰਜਾਬੀ ਕਹਾਣੀ ਸਮੇਂ ਦੀ ਕਦਰ। ਇਸ ਤੋਂ ਪਹਿਲਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਮੇਂ ਦੀ ਕਦਰ। ਪਿੰਡ ਚੰਨ ਮਾਜਰਾ ਵਿੱਚ ਅਰਜਨ ਨਾਮ ਦਾ ਇੱਕ ਜਵਾਨ ਰਹਿੰਦਾ ਸੀ। ਦਿਲੋਂ ਚੰਗਾ, ਮਿਲਣਸਾਰ ਤੇ ਹੱਸਮੁੱਖ ਸੀ, ਪਰ ਉਸ ਵਿੱਚ ਇੱਕ ਵੱਡੀ ਕਮਜ਼ੋਰੀ ਸੀ। ਉਹ ਸਮੇਂ ਦੀ ਕਦਰ ਨਹੀਂ ਕਰਦਾ ਸੀ। ਸਵੇਰ ਦੇਰ ਨਾਲ ਉੱਠਦਾ, ਹਰ ਕੰਮ ਵਿੱਚ ਆਲਸ ਕਰਦਾ ਤੇ ਹਰੇਕ ਗੱਲ ਨੂੰ ਕੱਲ੍ਹ ਕਰ ਲਵਾਂਗਾ ਕਹਿ ਕੇ ਟਾਲ ਦਿੰਦਾ। ਇੱਕ ਸਵੇਰ ਉਸ ਦਾ ਪਿਤਾ ਆਵਾਜ਼ ਮਾਰਦਾ ਹੈ, "ਓਏ ਅਰਜਨਾ, ਕਿੰਨਾ ਸੋਵੇਂਗਾ? ਲੋਕ ਤਾਂ ਖੇਤਾਂ ਵਿੱਚ ਕੰਮ ਕਰ ਰਹੇ ਨੇ ਤੇ ਤੂੰ ਅਜੇ ਵੀ ਕੰਬਲ ਢਕਿਆ ਪਿਆ ਹੈ।" ਅਰਜਨ ਹੱਸ ਕੇ ਕਹਿੰਦਾ, "ਹਾਏ ਪਾਪਾ ਜੀ, ਹਾਲੇ ਤਾਂ ਬਹੁਤ ਸਮਾਂ ਹੈ, ਥੋੜ੍ਹੀ ਦੇਰ ਬਾਅਦ ਚੱਲ ਜਾਵਾਂਗਾ।" ਪਿਤਾ ਗੰਭੀਰ ਹੋ ਕੇ ਕਹਿੰਦਾ, "ਪੁੱਤਰ, ਪੈਸਾ ਗੁਆ ਕੇ ਮੁੜ ਕਮਾਇਆ ਜਾ ਸਕਦਾ ਹੈ, ਪਰ ਸਮਾਂ ਗੁਆ ਕੇ ਵਾਪਸ ਨਹੀਂ ਮਿਲਦਾ। ਇਸ ਗੱਲ ਨੂੰ ਸਮਝ, ਨਹੀਂ ਤਾਂ ਪਛਤਾਏਂਗਾ।" ਪਰ ਅਰਜਨ ਦੀਆਂ ਆਦਤਾਂ ਨਹੀਂ ਬਦਲੀਆਂ। ਇੱਕ ਦਿਨ ਉਸ ਦਾ ਇੰਟਰਵਿਊ ਸੀ। ਮਾਂ ਨੇ ਕਿਹਾ, "ਪੁੱਤ, ਅੱਜ ਤਾਂ ਤੇਰਾ ਇੰਟਰਵਿਊ ਹੈ, ਥੋੜ੍ਹਾ ਜਲਦੀ ਨਿਕਲ ਜਾ।" ਅਰਜਨ ਨੇ ਹੱਸ ਕੇ ਕਿਹਾ, "ਓ ਮਾਂ, ਚਿੰਤਾ ਨਾ ਕਰ, ਸਮਾਂ ਬਹੁਤ ਹੈ।" ਪਰ ਜਦੋਂ ਉਹ ਸਕੂਲ ਪਹੁੰਚਿਆ, ਇੰਟਰਵਿਊ ਖ਼ਤਮ ਹੋ ਚੁੱਕਾ ਸੀ। ਚੌਕੀਦਾਰ ਨੇ ਕਿਹਾ, "ਮੁੰਡਿਆ, ਇੰਟਰਵਿਊ ਮੁੱਕ ਗਿਆ। ਜੋ ਸਮੇਂ 'ਤੇ ਨਹੀਂ ਪਹੁੰਚਿਆ, ਉਹ ਕੰਮ ਕਿਵੇਂ ਸਮੇਂ 'ਤੇ ਕਰੇਗਾ?" ਇਹ ਸੁਣ ਕੇ ਅਰਜਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਕੁਝ ਦਿਨਾਂ ਬਾਅਦ ਉਸ ਦਾ ਦੋਸਤ ਸੁਰਜੀਤ ਖੇਤਾਂ ਵਿੱਚ ਬੀਜ ਪਾ ਰਿਹਾ ਸੀ। ਸੁਰਜੀਤ ਨੇ ਕਿਹਾ, "ਅਰਜਨਾ, ਅੱਜ ਬੀਜਣ ਦਾ ਸਹੀ ਸਮਾਂ ਹੈ। ਜੇ ਅੱਜ ਨਾ ਕੀਤਾ ਤਾਂ ਫ਼ਸਲ ਕਮਜ਼ੋਰ ਰਹੇਗੀ।" ਅਰਜਨ ਹੱਸ ਕੇ ਬੋਲਿਆ, "ਓ ਚੱਲ ਯਾਰ, ਕੱਲ੍ਹ ਵੀ ਪਾ ਲਏਂਗਾ, ਕੋਈ ਆਫ਼ਤ ਨਹੀਂ ਆ ਜਾਣੀ।" ਸੁਰਜੀਤ ਨੇ ਗੰਭੀਰ ਹੋ ਕੇ ਕਿਹਾ, "ਕਿਸਾਨ ਲਈ ਹਰ ਪਲ ਸੋਨੇ ਵਰਗਾ ਹੁੰਦਾ ਹੈ। ਤੂੰ ਵੇਖੀਂ, ਤੇਰੀ ਆਲਸ ਤੈਨੂੰ ਮਹਿੰਗੀ ਪਵੇਗੀ।" ਮਹੀਨੇ ਬੀਤ ਗਏ। ਸੁਰਜੀਤ ਦੀ ਫ਼ਸਲ ਸੋਨੇ ਵਾਂਗ ਲਹਿਰਾ ਰਹੀ ਸੀ, ਪਰ ਅਰਜਨ ਦੇ ਖੇਤ ਸੁੱਕੇ ਪਏ ਸਨ। ਅਰਜਨ ਨੇ ਆਪਣੀ ਹਾਰ ਮੰਨ ਲਈ ਤੇ ਆਪਣੇ ਦਿਲ ਵਿੱਚ ਕਿਹਾ, "ਹਾਏ ਮੇਰੀ ਨਾਸਮਝੀ! ਸਮਾਂ ਤਾਂ ਕਿਸੇ ਦੀ ਉਡੀਕ ਹੀ ਨਹੀਂ ਕਰਦਾ।" ਇੱਕ ਦਿਨ ਪਿੰਡ ਵਿੱਚ ਐਲਾਨ ਹੋਇਆ ਕਿ ਸ਼ਹਿਰ ਵਿੱਚ ਨੌਕਰੀਆਂ ਲਈ ਦੂਜਾ ਮੌਕਾ ਹੈ। ਪਿਤਾ ਨੇ ਕਿਹਾ, "ਅਰਜਨ, ਇਹ ਤੇਰਾ ਆਖ਼ਰੀ ਮੌਕਾ ਹੈ। ਜੇ ਹੁਣ ਵੀ ਸਮੇਂ ਦੀ ਕਦਰ ਨਾ ਕੀਤੀ ਤਾਂ ਜ਼ਿੰਦਗੀ ਭਰ ਪਛਤਾਏਂਗਾ।" ਅਰਜਨ ਨੇ ਦ੍ਰਿੜ੍ਹਤਾ ਨਾਲ ਕਿਹਾ, "ਨਹੀਂ ਪਾਪਾ ਜੀ, ਹੁਣ ਮੈਂ ਵਕਤ ਦੀ ਕਦਰ ਕਰਾਂਗਾ।" ਅਗਲੇ ਦਿਨ ਉਹ ਸਵੇਰੇ ਜਲਦੀ ਉੱਠਿਆ, ਸਾਰਾ ਕੰਮ ਸਮੇਂ 'ਤੇ ਕੀਤਾ ਤੇ ਇੰਟਰਵਿਊ ਵਾਲੀ ਜਗ੍ਹਾ ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਪਹੁੰਚ ਗਿਆ। ਇੰਟਰਵਿਊਅਰ ਨੇ ਉਸ ਨੂੰ ਦੇਖ ਕੇ ਕਿਹਾ, "ਮੁੰਡਿਆ, ਤੂੰ ਤਾਂ ਸਮੇਂ ਤੋਂ ਪਹਿਲਾਂ ਆ ਗਿਆ। ਇਹੀ ਆਦਤ ਕਾਮਯਾਬੀ ਦੀ ਨਿਸ਼ਾਨੀ ਹੈ। ਨੌਕਰੀ ਤੇਰੀ।" ਅਰਜਨ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਕੁਝ ਦਿਨਾਂ ਬਾਅਦ ਉਸ ਨੇ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ ਤੇ ਕਿਹਾ, "ਦੋਸਤੋ, ਮੈਨੂੰ ਜ਼ਿੰਦਗੀ ਨੇ ਸਬਕ ਸਿਖਾਇਆ ਹੈ। ਸਮਾਂ ਸਭ ਤੋਂ ਵੱਡੀ ਦੌਲਤ ਹੈ। ਜੇ ਪੈਸਾ ਗੁਆ ਲਏ, ਮੁੜ ਮਿਲ ਸਕਦਾ ਹੈ, ਪਰ ਜਿਹੜਾ ਸਮਾਂ ਗੁਆ ਲਿਆ, ਉਹ ਕਦੇ ਵਾਪਸ ਨਹੀਂ ਆਉਂਦਾ।" ਪਿੰਡ ਦੇ ਸਾਰੇ ਲੋਕਾਂ ਨੇ ਇਕੱਠੇ ਕਿਹਾ, "ਬਿਲਕੁਲ ਠੀਕ ਕਿਹਾ ਅਰਜਨ ਨੇ। ਹੁਣ ਤੋਂ ਅਸੀਂ ਸਮੇਂ ਦੀ ਕਦਰ ਕਰਾਂਗੇ। ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ। ਜੋ ਸਮੇਂ ਨੂੰ ਕਾਬੂ ਕਰ ਲੈਂਦਾ ਹੈ, ਉਹੀ ਅਸਲ ਜਿੱਤਦਾ ਹੈ।" ਧੰਨਵਾਦ। Punjabi khidki.